ਕਿ ਮੈਂ ਨਾ ਕੁਛ ਨਾ ਬਣਾਵਾਂ, ਨਾ ਦਾਲ ਬਣਾਵਾਂ, ਨਾ ਰੋਟੀ ਬਣਾਵਾਂ, ਐਸ਼ ਕਰਾਂ ਅੱਜ ਐਸ਼।
ਫਿਰ ਖਾਣਾ ਕੀ ਆ?
ਕਹਿੰਦੀ ਖਾਣਾ ਹੀ ਆ। ਤੇਰੀ ਘਰ ਵੜੀ ਨਹੀਂ ਉਹ, ਬਸ ਇੱਕ ਵਾਰੀ ਕਹਿਤਾ ਕਹਿਤਾ।
ਕੀ ਆ ਫਿਰ? ਕੀ ਆ ਫਿਰ? ਕੀ ਆ? ਕੀ ਆ?
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਅਸੀਂ ਫੜ ਕੇ ਲਿਆਏ ਹਾਂ ਬਿਕਰਮ ਦੀ ਭੈਣ ਤੇ ਉਹਦੇ ਜੀਜੇ ਨੂੰ। ਇਹਨਾਂ ਨੇ ਵੀ ਬਹੁਤ ਗੰਦ ਪਾ ਰੱਖਿਆ YouTube ਉੱਤੇ। ਤੇ ਬਹੁਤੀ ਦੇਰ ਨਾ ਕਰਦੇ ਹੋਏ ਫਿਰ ਚਲੋ ਕਰਦੇ ਹਾਂ ਆਪਣੀ ਵੀਡੀਓ ਨੂੰ ਸ਼ੁਰੂ।
ਲਓ ਜੀ, ਸਵੇਰੇ ਸਵੇਰੇ ਖਬਰ ਆਈ ਆ ਕਿ ਬਹੁਤ ਭੈੜੀ ਕਿ ਸਾਡਾ ਮੋਟਰਸਾਈਕਲ ਕੋਈ ਚੱਕ ਕੇ ਲੈ ਗਿਆ। ਪਤਾ ਕਿੱਥੇ ਆ ਮੋਟਰਸਾਈਕਲ? ਹੈ ਕੋਈ ਹੈਗੀ ਸੁਰਤ ਸੂਰਤ ਤੁਹਾਨੂੰ? ਕੋਈ ਹੁੰਦੀ ਸੁਰਤ?
ਗੋਲੀਆਂ ਦਾ ਤਾਂ ਰੱਜਿਆ ਰਹਿੰਦਾ ਸਾਰਾ ਦਿਨ ਵਿਚਾਰਾ, ਉਹਨੂੰ ਸੁਰਤ ਕਿੱਥੇ ਹੋਵੇ।
ਹੈ ਤੁਹਾਨੂੰ ਕਹਿੰਨੀ ਆ ਮੈਂ,
ਕੀ ਆ?
ਮੋਟਰਸਾਈਕਲ ਕਿੱਥੇ ਆ? ਦੀਦਾ ਕਿਤੇ?
ਲੈ, ਕੌਣ ਲੈ ਗਿਆ?
ਓਏ, ਕਹਿੰਦੇ ਕੌਣ ਲੈ ਗਿਆ। ਦੇਖਿਆ ਦਿਮਾਗ ਮੰਮੀ ਇਹਨਾਂ ਦਾ?
ਸੁੱਡਲੇ ਜੀਏ, ਤੈਨੂੰ ਕੌਣ ਕਹਿੰਦਾ ਵੀ ਇਹਦੇ ਕੋਲ ਦਿਮਾਗ ਹੈਗਾ?
ਲੋਕੀ ਕਿੰਨੀ ਵਾਰੀ ਹੋ ਗਿਆ ਇਹ?
ਨਹੀਂ ਯਾਦ ਰਿਹਾ ਫਿਰ।
ਦੋ ਵਾਰੀ ਹੋ ਗਿਆ। ਇੱਕ ਵਾਰੀ ਹੋਰ ਹੋਇਆ ਤੇ ਉਹ ਸਾਡੇ ਨਾ ਇਦਾਂ ਉਹਨਾਂ ਦਾ ਖੇਤ ਜਿਹੜਾ ਆ ਸਾਹਮਣੇ, ਉਹਨਾਂ ਨੇ ਸਾਨੂੰ ਦੱਸਿਆ, ਕਹਿੰਦੇ ਉਹ ਫੋਨ ਕੀਤਾ ਇਹਨਾਂ ਨੂੰ ਰਾਤ ਨੂੰ, ਕਹਿੰਦਾ ਤੁਹਾਡਾ ਮੋਟਰਸਾਈਕਲ ਰੋਸ਼ਨ ਤੇਰਾ ਬਾਹਰ ਆ, 1 ਵਜੇ ਰਾਤ ਦਾ ਉਸਲੇ ਕੀਤਾ। ਆਇਓ ਕਰਿਓ ਮੂੰਹ ਮਾੜਾ ਉੱਪਰ ਨੂੰ। ਹੈ ਹੈ
ਇਹ ਮੋਟਰਸਾਈਕਲ ਨਹੀਂ ਕੋਈ ਚੋਰੀ ਕਰ ਸਕਦਾ।
ਕਿਉਂ?
ਆਹੋ, ਤੇਰਾ ਕਿਵੇਂ ਕੋਈ ਮੋਟਰਸਾਈਕਲ ਚੱਕ ਕੇ ਲੈ ਜਾਊਗਾ? ਤੇਰੇ ਘਰ ਦੇ ਚਾਰ ਚੁਫੇਰੇ ਤਾਂ ਆਰਮੀ ਖੜੀ ਹੈ।
ਹੋਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new blog, ਤੁਹਾਡਾ ਆਪਣਾ ਚੈਨਲ ਸਹਿਜਪ੍ਰੀਤ ਅਮਨ। ਲੋ ਜੀ, ਹੁਣ ਗਰਮੀਆਂ ਤਾਂ ਥੋੜੇ ਥੋੜੇ ਸਟਾਰਟ ਹੋ ਗਈਆਂ ਆ। ਅੱਜ ਤਾਂ ਇਦਾਂ ਲੱਗਣ ਤੇ ਆ ਜਿੱਦਾਂ ਹਨਾ ਠੰਡ ਹੁੰਦੀ ਨਹੀਂ ਆ, ਧੁੱਪ ਹੀ ਹੁੰਦੀ ਆ। ਸਾਡੇ ਇੰਨੀ ਕੜਾਕੇਦਾਰ ਧੁੱਪ ਨਿਕਲੀ ਪਈ ਆ ਤੇ ਉੱਤੋਂ ਹਨਾ ਗਰਮ ਕੱਪੜੇ ਪਾਉਣ ਨੂੰ ਦਿਲ ਨਹੀਂ ਹੁਣ ਕਰਦਾ।
ਜੇ ਸੁੱਡਲੇ ਜੀਏ, ਡੰਗਰੇ ਜੀਏ, ਵੀ ਗਰਮੀ ਇੰਨੀ ਲੱਗੀ ਜਾਂਦੀ ਹੈ, ਤੁਹਾਨੂੰ ਪਤਾ ਵੀ ਗਰਮੀ ਵਾਲਾ ਮੌਸਮ ਆ ਗਿਆ, ਤਾਂ ਆਪਦੇ ਗਰਮ ਕੱਪੜੇ ਲਾਹ ਲਓ। ਉਹਦੀ ਵੀ ਜਿਹੜੀ ਗਰਮ ਟੀ-ਸ਼ਰਟ ਪਈ ਵਾਰਮਰ, ਉਹ ਵੀ ਉਹਦਾ ਲਵਾ ਦੇ। ਸਾਰੀ ਠੰਡ ਲੰਘ ਗਈ, ਮਾਂ ਦੇ ਪੁੱਤਾਂ ਨੇ ਤੁਸੀਂ ਕੱਪੜੇ ਨਹੀਂ ਬਦਲੇ ਆਪਦੇ, ਉਹੀ ਵਿੱਚ ਮਣ ਮਣ ਪੱਕੀ ਮੈਲ। ਹੁਣ ਧੋਣ ਬੈਠੋਗੇ ਨਾ, ਸਾਰੇ ਸਿਆਲ ਦੀ ਮੈਲ ਤੁਹਾਡੇ ਆਹ ਲੀੜਿਆਂ 'ਚ ਨਿਕਲੂਗੀ।
ਹੁਣ ਤਾਂ ਮੈਂ ਬਸ 2 ਕੁ ਦਿਨ ਹੋ ਜਾਣ ਦੋ ਤੇ ਫੇਰ ਮੈਂ ਨਾ ਜਿਹੜੇ ਸਰਦੀਆਂ ਦੇ ਕੱਪੜੇ ਰੱਖ ਦੇਣੇ ਵਿੱਚ ਤੇ ਗਰਮੀ ਵਾਲੇ ਕੱਢ ਲੈਣੇ ਬਾਹਰ, ਤੇ ਕਿਉਂਕਿ ਫਿਰ ਥੋੜਾ ਜਿਹਾ ਅਲਮਾਰੀਆਂ ਨੂੰ ਵੀ ਸਾਹ ਆਊਗਾ ਤੇ ਸਾਨੂੰ ਵੀ ਸਾਹ ਆਊਗਾ, ਕਿਉਂਕਿ ਇੰਨੇ ਜ਼ਿਆਦਾ ਕੱਪੜੇ ਪਾ ਪਾ ਕੇ ਪਾ ਪਾ ਕੇ ਸਾਹ ਆਉਣਾ ਔਖਾ ਹੋਇਆ ਆ, ਅਲਮਾਰੀਆਂ ਨੂੰ ਵੀ ਤੇ ਸਾਨੂੰ ਵੀ ਤੇ ਇਹਨਾਂ ਨੂੰ ਵੀ।
ਤੁਹਾਨੂੰ ਸਾਹ ਆਉਣਾ ਤਾਂ ਔਖਾ ਹੋਇਆ ਵਾ ਕਿਉਂਕਿ ਤੁਸੀਂ ਸਾਰਾ ਸਾਲ ਨਹਾਤੇ ਨਹੀਂ ਗੇ। ਆਹ ਦੋ ਦੋ ਗਿੱਠਾਂ ਹੀ ਤਾਂ ਤੁਹਾਡੇ ਮੈਲ ਜੰਮੀ ਪਈ ਆ। ਸਾਰਾ ਸਿਆਲ ਤੁਹਾਡਾ ਆਹੀ ਹਾਲ ਰਿਹਾ, ਆਹੀ ਤੁਹਾਡੇ ਕੱਪੜੇ ਰਹੇ, ਆਹੀ ਤੁਹਾਡਾ ਹੁਲੀਆ ਰਿਹਾ, ਨਾ ਕਦੇ ਤੁਹਾਡਾ ਸਿਰ ਵਾਹਿਆ ਦੇਖਿਆ ਵੀ ਵਾਲ ਚੱਜ ਨਾਲ ਇਕੱਠੇ ਕੀਤੇ ਹੋਣ, ਆਹੀ ਹਾਲ ਰਿਹਾ ਤੁਹਾਡਾ।
ਨਾ ਤੁਹਾਨੂੰ ਕੀ ਹੁੰਦਾ?
ਇਹਨਾਂ ਨੂੰ ਮੈਂ ਕਿਹਾ ਮੈਨੂੰ ਚਾਹ ਬਣਾ ਦਿਓ ਪਿਲਾ ਕੇ, ਪਿਲਾਈ ਨਹੀਂ, ਹੁਣ ਮੈਂ ਆਪੇ ਬਣਾਉਣੀ ਪੈਣੀ ਮੈਨੂੰ।
ਉਹਨੇ ਗੋਲੀਆਂ ਵੱਧ ਖਾ ਲਈਆਂ, ਤਾਂ ਕਰਕੇ ਉਹਨੂੰ ਚੱਕਰ ਪਈ ਜਾਂਦੇ ਆ।
ਨਹੀਂ, ਇੰਨਾ ਬੁਰਾ ਹਾਲ ਆ ਤੇ ਬਾਅਦ ਚ ਕੀ ਹੋਊ?
ਕਿੰਨੀ ਜ਼ਿਆਦਾ ਗਰਮੀ ਹੋਣੀ ਹੈ।
ਐਤਕੀ ਲੱਗਦਾ ਗਰਮੀ ਜ਼ਿਆਦਾ ਪਊ। ਜ਼ਿਆਦਾ ਕੰਮ ਕਰ ਜ਼ਿਆਦਾ। ਤੈਨੂੰ ਕੱਲ ਤਾਂ ਨਵਾਇਆ, ਅੱਜ ਵੀ ਨਹਾਉਣਾ? ਚੱਲ ਫਿਰ ਨਵਾ ਠੰਡੇ ਪਾਣੀ ਨਾਲ, ਚੱਲ।
ਬੱਚੇ, ਇਹ ਤਾਂ ਸਾਰਾ ਸਿਆਲ ਆਪ ਨਹੀਂ ਨਹਾਤੀ ਗੀ, ਤੈਨੂੰ ਕਿੱਥੋਂ ਨਵਾ ਦੂਗੀ? ਜਿਹੜੀ ਮਾਂ ਹੁੰਦੀ ਆ, ਉਹਨੂੰ ਹੁੰਦਾ ਵੀ ਮੇਰੇ ਜਵਾਕ ਨਹਾ ਧੋ ਕੇ ਸੋਹਣੇ ਲੱਗਣ ਤੇ ਖੇਡਦੇ ਫਿਰਨ, ਫਿਰ ਸੋਹਣੇ ਲੱਗਦੇ ਜਵਾਕ। ਤੇ ਇਹਨੂੰ ਤਾਂ ਹੈ ਹੀ ਨਹੀਂ ਸੁੱਡਲ ਜਿਹੀ ਨੂੰ। ਇਹ ਤਾਂ ਜਵਾਕ ਆ ਜਿਹੜੇ ਇਹਦੀ ਦਾਦੀ ਸਾਂਭਦੀ ਇਹਨਾਂ ਦੀ। ਇਹ ਮੈਂ ਤਾਂ ਕਦੇ ਵੇਖੇ ਨਹੀਂ ਵੀ ਇਹਨੇ ਆਪਦੇ ਜਵਾਕਾਂ ਨੂੰ ਕਦੇ ਰੋਟੀ ਵੀ ਖਵਾਈ ਆਪਦੇ ਹੱਥਾਂ ਨਾਲ। ਨਾ, ਜਮਾਂ ਨਹੀਂ ਦੇਖਿਆ ਮੈਂ। ਇਹਦਾ ਜਵਾਕਾਂ ਨੂੰ ਵੀ ਆਪਦੇ ਵਾਂਗੂ ਆਦਤ ਪਾਤੀ ਹੋਊਗੀ, ਸਾਰਾ ਸਿਆਲ ਨਹਾਉਣਾ ਨਹੀਂ ਗਾ।
ਮੇਰੇ ਤੇ ਗਈ ਆ ਉਹ। ਮੈਂ ਕਿਹਾ ਮੇਰੇ ਤੇ ਗਈ ਆ ਉਹ।
ਕਿਉਂ, ਤੈਨੂੰ ਕੋਈ ਸ਼ੱਕ ਆ ਵੀ ਇਹ ਤੇਰੇ ਬੱਚੇ ਹੈਗੇ ਆ ਕਿ ਨਹੀਂ?
ਕੀ ਗੱਲ ਆ?
ਦੰਦ ਹੀ ਕੱਢੀ ਜਾਣੇ ਹੁਣ ਆਪਣੇ ਪੀਲੇ ਪੀਲੇ ਜਿਹੇ।
ਪੀਲੇ ਵਿੱਚ ਚਿੱਟੇ ਕਰਵਾ ਦੋ। ਸੱਚੀ ਉਹਦਾ ਮੇਰੇ ਦੰਦ ਨਾ, ਮੇਰੇ ਦੰਦ ਜਿਹੜੇ ਦੋ ਆ ਨਾ, ਸੱਚੀ ਪੀਲੇ ਆ, ਉਹ ਚਿੱਟੇ ਨਹੀਂ ਹੁੰਦੇ ਜਿੰਨਾ ਮਰਜ਼ੀ ਬੁਰਸ਼ ਕਰ ਲਵਾਂ।
ਦੰਦਾਂ ਦਾ ਟ੍ਰੀਟਮੈਂਟ ਕਰਾ ਲਾ, ਕਹੀ ਤੇ ਨਾ ਤੈਨੂੰ।
ਇਸ ਕਰਕੇ ਇਹ ਕਮੀ ਵਿੱਚ ਹੈਗੀ ਆ, ਮੈਂ ਇਹਨੂੰ ਉਹ ਨਹੀਂ ਕਰਦੀ ਹੈਗੀ, ਅਣਦੇਖਾ ਨਹੀਂ ਕਰਦੀ।
ਤੇਰੇ 'ਚ ਸਿਰਫ ਇਹ ਇੱਕ ਕਮੀ ਨਹੀਂ, ਤੇਰੇ 'ਚ ਬਹੁਤ ਕਮੀਆਂ ਤੇਰੇ 'ਚ। ਅਸੀਂ ਜੇ ਤੈਨੂੰ ਗਿਣਾਉਣ ਬਹਿ ਜਾਈਏ ਨਾ, ਤਾਂ ਤੂੰ ਥੱਕ ਜਾਏਂਗੀ ਸੁਣਦੀ ਸੁਣਦੀ।
ਦੁਬਾਰਾ ਕਰ, ਕੀ ਕਹਿੰਨੀ ਆ? ਨਾ ਸੁਣਿਆ ਕਰਦੀ।
ਮੈਂ ਕਿਹਾ ਇਹ ਮੇਰੀ ਚੀਜ਼ ਮੇਰੇ ਵਿੱਚ ਕਮੀ ਹੈਗੀ ਆ, ਇਹਨੂੰ ਮੈਂ ਅਣਸੁਣਾ ਨਹੀਂ ਕਰਦੀ, ਨਾ ਅਣਦੇਖਾ ਕਰਦੀ ਆ।
ਗੱਲ ਕੋਈ ਬਣਦੀ ਅਨਸੁਣਾ ਨੀ ਕਰਦੀ, ਅਣਦੇਖਾ ਨੀ ਕਰਦੀ, ਕੀ ਕਹੀ ਜਾਨੀ ਆ?
ਮਤਲਬ ਕਿ ਕਈ ਉਹ ਆਪਣੀ ਗਲਤੀ ਨੂੰ ਅਣਸੁਣਾ ਕਰ ਦਿੰਦੇ ਆ, ਉਸ ਗਲਤੀ ਨੂੰ ਸੁਣਦੇ ਨਹੀਂ। ਜੇ ਸੁਣ ਵੀ ਲੈਂਦੇ ਆ ਤਾਂ ਅਣਸੁਣਾ ਕਰ ਦਿੰਦੇ, ਮਤਲਬ ਕਿ ਕਹਿੰਦੇ ਆ ਹਾਂ ਸੁਣ ਲਈ ਆ ਪਰ ਉਹਨੂੰ ਗੌਰ ਨਹੀਂ ਕਰਨੀ। ਮੈਂ ਇਸ ਚੀਜ਼ ਤੇ ਗੌਰ ਕਰਦੀ ਆ। ਇਲਾਜ ਦੱਸਿਓ।
ਜਿਹੜੀਆਂ ਅਸੀਂ ਤੈਨੂੰ ਚੰਗੀਆਂ ਗੱਲਾਂ ਦੱਸਦੇ ਹਾਂ, ਉਹ ਤਾਂ ਤੇਰੇ ਖਾਨੇ ਨਹੀਂ ਪੈਂਦੀਆਂ, ਤੇ ਤੈਨੂੰ ਕੋਈ ਇਲਾਜ ਹੁਣ ਕਿਵੇਂ ਦੱਸ ਦੇਵੇ? ਦੱਸੋ ਬਾਈ, ਇਹਨੇ ਸੋ ਕੋਲਡ ਆਡੀਅੰਸ, ਇਹਨੂੰ ਇਲਾਜ, ਜਿਹੜੇ ਇਹਦੇ ਦੋ ਦੰਦ ਪੀਲੇ ਆ, ਉਹਨਾਂ ਨੂੰ ਕਾਲਾ ਕਿਵੇਂ ਕਰੀਏ?
ਨਹੀਂ ਤਾਂ ਮੈਨੂੰ ਟ੍ਰੀਟਮੈਂਟ ਕਰਾਉਣਾ ਪੈਣਾ। ਹੁਣ ਜੀ ਅੱਜ ਅਸੀਂ ਬਣਾਉਣੇ ਆ ਜੀ ਆਲੂ ਤੇ ਚਣੇ, ਤੇ ਕੱਲ੍ਹ ਨੂੰ ਆਪਾਂ ਜਾਵਾਂਗੇ ਕਿਤੇ ਘੁੰਮਣ ਘਾਮਣ, ਕਿਉਂਕਿ ਕੱਲ੍ਹ ਨੂੰ ਸਹਿਜ ਦਾ ਪੇਪਰ ਪੈ ਜਾਣਾ 11 ਵਜੇ ਤੱਕ, ਫੇਰ ਸਹਿਜ ਨੂੰ ਦੋ ਛੁੱਟੀਆਂ ਆ। ਤੇ ਤੁਸੀਂ ਦੱਸਿਓ ਕਿ ਤੁਹਾਨੂੰ ਘਰ ਦੇ ਸਾਡੇ ਬਲੌਗ ਵਧੀਆ ਲੱਗਦੇ ਆ ਕਿ ਬਾਹਰਲੇ ਲੱਗਦੇ ਆ।
ਤੁਸੀਂ ਵਲੌਗ ਚਾਹੇ ਘਰੇ ਬਣਾ ਕੇ ਅਪਲੋਡ ਕਰ ਦਿਓ, ਚਾਹੇ ਬਾਹਰ ਕਿਤੇ ਘੁੰਮਣ ਜਾਂਦੇ ਉੱਥੋਂ ਦਾ ਅਪਲੋਡ ਕਰ ਦਿਓ, ਉਹਨਾਂ ਨੇ ਤਾਂ ਪਸੰਦ ਕਰ ਹੀ ਲੈਣਾ ਤੁਹਾਡੀ ਆਡੀਅੰਸ ਨੇ, ਕਿਉਂਕਿ ਉਹਨੇ ਕਿਹੜਾ ਆਪਦੀ ਸ਼ਕਲ ਦਿਖਾਉਣੀ ਹੁੰਦੀ ਹੈ ਸੁੱਡਲ ਜਿਹੇ ਨੇ, ਉਹਨੇ ਤਾਂ ਤੈਨੂੰ ਸਾਹਮਣੇ ਕਰ ਦੇਣਾ ਹੁੰਦਾ, ਤੇਰੇ ਅੰਗ ਪ੍ਰਦਰਸ਼ਨ ਕਰਵਾਉਣੇ ਹੁੰਦੇ ਆ ਸਾਰਿਆਂ ਨੂੰ। ਤੇ ਉਹਨੂੰ ਪਤਾ ਹੀ ਆ ਵੀ ਤੂੰ ਹੀ ਉਹਦਾ ਕੰਟੈਂਟ ਆ, ਵੀ ਜੇ ਉਹਦੀ ਸ਼ਕਲ ਸਾਹਮਣੇ ਆ ਗਈ, ਕਿਸੇ ਨੇ ਵਿਊ ਹੀ ਨਹੀਂ ਦੇਣੇ ਵਲੌਗ ਨੂੰ।
ਬਾਹਰਲੇ ਚ ਕਮੈਂਟ ਕਰਿਓ ਕਿ ਕਦੀ ਕਦੀ ਘੁੰਮ ਲਿਆ ਕਰੋ, ਕੱਲ੍ਹ ਵੀ ਘੁੰਮਣ ਚੱਲੇ। ਜੇ ਜ਼ਿਆਦਾ ਕਮੈਂਟ ਆ ਗਏ ਨਾ, ਨਾ ਜਾਇਓ, ਫੇਰ ਇਹਨਾਂ ਨੇ ਮੈਨੂੰ ਲੈ ਕੇ ਨਹੀਂ ਜਾਣਾ।
ਸਾਰੀ ਠੰਡ ਲੰਘ ਗਈ ਤੁਹਾਡੀ। ਆਹ ਮੰਜਾ ਵੇਖ ਲਾ, ਉਵੇਂ ਉਗਲਿਆ ਦਾ ਉਗਲਿਆ। ਪਤਾ ਨਹੀਂ ਕਿਵੇਂ ਬਹਿ ਕਿਵੇਂ ਜਾਂਦੇ ਤੁਸੀਂ ਤੇ ਉੱਥੇ ਤੁਹਾਡੇ ਜਵਾਕ ਪੋਟੀ ਕਰੀ ਜਾਂਦੇ, ਬਾਥਰੂਮ ਕਰੀ ਜਾਂਦੇ ਆ। ਤੁਸੀਂ ਉੱਥੇ ਬਹਿ ਕੇ ਰੋਟੀ ਕਿਵੇਂ ਖਾ ਲੈਂਦੇ ਆ ਮੰਜੇ 'ਤੇ? ਮੈਨੂੰ ਤਾਂ ਆਹ ਵੇਖ ਕੇ ਹੀ ਸੂਕ ਆਈ ਜਾਂਦੀ, ਤੂੰ ਉਹ ਮੰਜੇ 'ਤੇ ਬੈਠੀ ਉਵੇਂ ਸਬਜ਼ੀ ਉੱਤੇ ਰੱਖੀ ਬੈਠੀ ਚੀਰੀ ਜਾਂਦੀ ਹੈ। ਸੂਕ ਸਾਕ ਨਹੀਂ ਆਉਂਦੀ ਤੁਹਾਨੂੰ? ਡੰਗਰਾਂ ਨਾਲੋਂ ਵੀ ਜ਼ਿਆਦਾ ਭੈੜਾ ਹਾਲ ਹੋਇਆ ਪਿਆ ਤੁਹਾਡਾ ਤਾਂ।
ਅੱਜ ਅਸੀਂ ਬਣਾਉਣੇ ਆ ਜੀ ਆਲੂ ਤੇ ਚਣੇ, ਪਰ ਚਣੇ ਸਾਡੇ ਨਾ ਗਲਦੇ ਨਹੀਂ, ਪਤਾ ਨਹੀਂ ਕੀ ਗੱਲ ਆ। ਜਿੰਨੀ ਵਾਰੀ ਚਣੇ ਬਣਾਏ ਨਾ, ਗਲੇ ਜਿਹੇ ਨਹੀਂ ਉਹ। ਸਾਰੇ ਸਵਾਦ ਕਹਿੰਦੇ ਆ, ਸਵਾਦ ਨਹੀਂ ਬਣੀ, ਸਵਾਦ ਨਹੀਂ ਬਣੀ। ਅੱਜ ਅਸੀਂ ਨਾ ਕੁੱਕਰ 'ਚ ਬਣਾ ਕੇ ਦੇਖਣੇ ਆ ਚਣੇ।
ਤੂੰ ਕੁੱਕਰ 'ਚ ਰਹਿਣ ਦੇ, ਐਵੇਂ ਗੈਸ ਬਾਲੇਂਗੀ। ਤੈਨੂੰ ਮੈਂ ਸੌਖਾ ਤਰੀਕਾ ਦੱਸ ਦਿੰਨੀ ਆ। ਤੂੰ ਆਪਦੀ ਟੀ-ਸ਼ਰਟ ਜਿਹੀ ਲਾਹ, ਜਿਹੜੀ ਸਾਰਾ ਸਿਆਲ ਲਾਹੀ ਨੀ ਗੀ, ਉਹਦੇ 'ਚ ਪਾ ਦੇ ਛੋਲੇ ਘੰਟਾ ਤੇ ਵੇਖੀਂ ਕਿਵੇਂ ਗਲਦੇ ਤੁਹਾਡੇ ਛੋਲੇ। ਜਿੰਨੇ ਬੈਕਟੀਰੀਆ ਤੇਰੀ ਟੀ-ਸ਼ਰਟ 'ਚ ਸਾਰੇ ਜਰਮ ਵਗੈਰਾ ਸਾਰੇ ਕੁਛ ਉਹਦੇ 'ਚ ਜਾ ਵੜੂਗਾ ਤੇ ਤੁਹਾਡੇ ਛੋਲਿਆਂ ਦੀ ਸਬਜ਼ੀ ਵੇਖੀਂ ਫਿਰ ਕਿੱਡੀ ਸਵਾਦ ਬਣਦੀ।
ਲਿਫਾਫਾ ਭਰਿਆ ਪਿਆ ਖਿਡੌਣਿਆਂ ਨਾਲ। ਕੀ ਕਰਾਂ ਇੰਨੇ ਖਿਡੌਣੇ?
ਉਧਰ ਦਿਖਾ ਲੈ ਖਿਡੌਣੇ।
ਲੈ ਉਹ ਕੁੜੀ ਖਿਡੌਣੇ ਦਿਖਾਉਣ ਆਈ ਆਪਦੇ ਤੇ ਉਹਨੂੰ ਕਹਿੰਦਾ ਪਾਸੇ ਜਾ ਕੇ ਦਿਖਾ ਲਾ। ਵੀ ਹੁਣ ਬੱਚੇ ਤੈਨੂੰ ਕੌਣ ਸਮਝਾਵੇ ਵੀ ਸਾਰਾ ਕੰਟੈਂਟ ਤਾਂ ਤੇਰੀ ਮੰਮੀ ਹੈ, ਸਾਰਾ ਫੋਕਸ ਤਾਂ ਉਹਨੇ ਉਹਦੇ 'ਤੇ ਕਰਨਾ ਹੁੰਦਾ, ਤੁਹਾਨੂੰ ਨਹੀਂ ਨਾ ਉਹ ਵਿੱਚ ਲਿਆ ਸਕਦਾ।
ਕਹਿੰਦੇ ਨਿਆਣੇ ਚੁੰਡੀ ਚਾਂਡੀਆਂ ਮਾਰ ਕਰਕੇ ਰੱਖਿਆ ਕਰੋ। ਇਹਦੇ ਮੈਂ ਕੱਲ੍ਹ ਕੀਤੀਆਂ ਸੀ, ਅੱਜ ਇਹਨੇ ਕਰਵਾਈਆਂ ਨਹੀਂ। ਸ਼ਾਇਦ ਰੋਜ਼ ਕਰਵਾਇਆ ਕਰ ਚੁੰਡੀਆਂ, ਤੈਨੂੰ ਸਾਰੇ ਕਹਿੰਦੇ ਆ।
ਬੱਚੇ, ਆਪਦੀ ਦਾਦੀ ਨੂੰ ਜਾ ਕੇ ਕਹਿ ਵੀ ਤੂੰ ਛੇਤੀ ਛੇਤੀ ਠੀਕ ਹੋ ਜਾ, ਤੂੰ ਹੀ ਸਾਨੂੰ ਸੰਭਾਲਣਾ, ਤੂੰ ਹੀ ਮੇਰਾ ਸਾਈਜ਼ ਸੂਜ਼ ਸੈੱਟ ਕਰਕੇ ਵਾਹੁਣਾ, ਸਹੀ ਕਰਨਾ। ਵੀ ਇਹ ਤਾਂ ਜਿਹੜੀ ਕੈਮਰੇ ਸਾਹਮਣੇ ਗੱਲਾਂ ਕਰਨ ਵਾਲੀ ਹੈ, ਗੱਲਾਂ ਕਰਕੇ ਛੱਡ ਦਿੰਦੀ ਹੈ, ਬਾਅਦ 'ਚ ਭੁੱਲ ਜਾਂਦੀ ਵੀ ਹਾਂ ਮੈਂ ਕੈਮਰੇ ਸਾਹਮਣੇ ਆਹ ਗੱਲ ਕਹੀ ਸੀ ਤੇ ਮੈਂ ਕਰ ਵੀ ਲਵਾਂ। ਤੇ ਆਪਦੀ ਦਾਦੀ ਨੂੰ ਕਹਿ ਛੇਤੀ ਛੇਤੀ ਠੀਕ ਹੋ।
ਲਓ ਜੀ, ਇਹ ਆ ਲੱਡੂ।
ਬਹੁਤ ਬਹੁਤ ਧੰਨਵਾਦ ਤੇਰਾ ਦੱਸਣ ਵਾਸਤੇ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹਨੂੰ ਲੱਡੂ ਕਹਿੰਦੇ ਆ।
ਮੁੰਡਾ ਹੋਇਆ ਜੀ ਸਾਡੇ ਲਾਗੇ ਗੁਆਂਢੀਆਂ ਦੇ। ਤੇ ਲੱਡੂ ਆਇਆ ਲੱਡੂ।
ਉਹ ਡੰਗਰਾ ਜਿਹਾ, ਸੁੱਡਲਾ ਜਿਹਾ, ਗਧਿਆ, ਖੋਤਿਆ, ਤੂੰ ਵੀ ਲਿਜਾ ਕੇ ਲੱਡੂਆਂ ਵਾਲੀ ਕੌਲੀ ਉਹ ਮੰਜੇ 'ਤੇ ਰੱਖਤੀ ਹੈ। ਐਡਾ ਤੁਹਾਡਾ ਗੰਦਾ ਮੰਜਾ, ਪਤਾ ਨਹੀਂ ਤੁਸੀਂ ਕਿਵੇਂ ਬਹਿ ਕੇ ਖਾ ਲੈਂਦੇ ਆ ਉਹਦੇ 'ਤੇ। ਇਹੋ ਜਿਹਾ ਮੰਜਾ ਕੋਈ ਨਹੀਂ ਘਰੇ ਰੱਖਦਾ ਗਾ। ਕਿਸੇ ਘਰੇ ਜਾ ਕੇ ਵੇਖ ਲਓ, ਸਾਰਿਆਂ ਦੇ ਮੰਜੇ ਐਂ ਧੋਤੇ ਸਵਾਰੇ ਹੁੰਦੇ ਵਧੀਆ। ਤੇ ਚੱਲ ਮੰਜਾ ਤੁਹਾਡੇ ਤੋਂ ਨਹੀਂ ਧੋਤਾ ਜਾਂਦਾ, ਤੁਸੀਂ ਮੰਜੇ 'ਤੇ ਕੱਪੜਾ ਹੀ ਚੜ੍ਹਾ ਲਓ, ਵੀ ਲਾਹ ਕੇ ਕੱਪੜਾ ਧੋਤਾ 10 ਕੁ ਦਿਨਾਂ ਬਾਅਦ ਤੇ ਉਹ ਚੜ੍ਹਾ ਤਾ ਫੇਰ। ਤੇ ਇਹੋ ਜਿਹਾ ਮੰਜਾ ਤਾਂ ਰੂੜੀਆਂ 'ਤੇ ਪਿਆ ਹੁੰਦਾ। ਕੋਈ ਹਾਲ ਨਹੀਂ ਤੁਹਾਡਾ ਗਧਿਆਂ ਦਾ, ਡੰਗਰਾਂ ਦਾ।
ਧੋਣਾ ਹਲੇ ਸਾਫ਼ ਬਣਾਉਣੇ।
ਮਿਕਸ ਸਬਜ਼ੀ।
ਛੋਲਿਆਂ ਦੀ ਤਰੀ ਬਣਾਉਣ ਦਾ ਤਰੀਕਾ ਤੁਹਾਨੂੰ ਦੱਸਾਂਗੇ। ਆਹ ਅਸੈਸਰੀ ਰੱਖਣੀ ਹੈ ਸਾਰੀ।
ਵੇ ਗਧਿਆ, ਅਸੈਸਰੀ ਹੁੰਦੀ ਹੈ ਜਿਹੜੀ ਫੋਨਾਂ ਦੀ ਹੁੰਦੀ ਹੈ, ਮੋਬਾਈਲਾਂ ਦੀ ਜਾਂ ਫਿਰ ਗੱਡੀਆਂ ਕਾਰਾਂ ਦੀ ਹੁੰਦੀ ਹੈ। ਇਹ ਜਿਹੜਾ ਆਪਾਂ ਖਾਣਾ ਬਣਾਉਂਦੇ ਹਾਂ, ਵਿੱਚ ਜਿਹੜਾ ਸਮਾਨ ਪਾਉਂਦੇ ਹਾਂ, ਉਹਨੂੰ ਇੰਗਰੀਡੀਐਂਟਸ ਕਹਿੰਦੇ ਆ। ਜੇ ਨਹੀਂ ਬੋਲਣਾ ਆਉਂਦਾ ਤੂੰ ਪੰਜਾਬੀ 'ਚ ਭੌਂਕ ਲਾ ਵੀ ਹਾਂ, ਆਹ ਆਹ ਸਮਾਨ ਪੈਣਾ ਵਿੱਚ ਉਹਦੇ।
ਕਹਿੰਦੇ ਮੰਜੇ ਤੇ ਸਬਜ਼ੀ ਨਾ ਰੱਖਿਆ ਕਰੋ, ਕੱਟਿਆ ਕਰੋ, ਜਾਂ ਤਾਂ ਕੋਈ ਰੱਖ ਲਿਆ ਕਰੋ ਉੱਤੇ ਬਰਤਨ, ਭਾਂਡਾ ਵਿਛਾ ਲਿਆ ਕਰੋ।
ਮੰਜੇ ਸਾਡੇ ਬੜੇ ਖਰੇ ਆ, ਜਿਹੜਾ ਖਰਾਬ ਆ।
ਉੱਤੇ ਕੁਛ ਵਿਛਾ ਲਿਆ ਕਰੋ ਕਹਿੰਦੇ।
ਉਹਨਾਂ ਦੇ ਕਹਿਣਾ ਮਤਲਬ ਉਹਦਾ ਕੀ ਆ ਕਿ ਮੰਜੇ ਖਰਾਬ ਹੁੰਦੇ ਆ, ਇਹ ਤਾਂ ਉੱਦੇ ਖਰਾਬ ਆ, ਇਹਨਾਂ ਦਾ ਕੀ ਖਰਾਬ ਹੋਣਾ।
ਜ਼ਰੂਰੀ ਥੋੜੀ ਕਿ ਉਹ ਗੱਲ ਹੁੰਦੀ।
ਜੇ ਕੋਈ ਤੁਹਾਨੂੰ ਕਮੈਂਟ ਕਰਕੇ ਚੱਜ ਦੀ ਮੱਤ ਦਿੰਦਾ, ਉਹਨੂੰ ਤੁਸੀਂ ਹਾਸੇ 'ਚ ਉਡਾ ਦਿੰਦੇ ਆ ਵੀ ਉਹਨੇ ਐਂ ਕਿਹਾ ਸੀ, ਚੱਲ ਹੱਸ ਲਈਏ ਆਪਾਂ ਤੇ ਕੰਮ ਸਰ ਗਿਆ ਬਸ। ਇਹ ਤੁਹਾਡੇ ਮੰਜੇ ਕਿਸੇ ਨੇ ਨਹੀਂ ਆ ਕੇ ਧੋਣੇ, ਤੁਹਾਨੂੰ ਆਪ ਨੂੰ ਧੋਣੇ ਪੈਣੇ ਆ। ਤੁਹਾਡਾ ਰਿਸ਼ਤੇਦਾਰ ਆ ਜਾਂਦਾ, ਤੁਹਾਨੂੰ ਸੰਗ ਸੁੰਗ ਹੀ ਨਹੀਂ ਆਉਂਦੀ ਕਿ ਆ ਮੰਜੇ ਗਲੇ ਸਾਹਮਣੇ ਪਏ ਆ।
ਕੱਲ੍ਹ ਵਾਲਾ ਬਲੌਗ ਜਿਹੜਾ ਉਹ ਘਰ ਤੋਂ ਬਾਹਰ ਆਊਗਾ।
ਘਰ ਦੇ ਵਿੱਚ ਨਹੀਂ ਆਊਗਾ, ਘਰ ਤੋਂ ਬਾਹਰ ਆਊਗਾ ਕਿਉਂਕਿ ਆਪਾਂ
ਗੇਟੋਂ ਬਾਹਰ, ਮਤਲਬ ਕਿ ਗੇਟੋਂ ਬਾਹਰ, ਗੇਟੋਂ ਬਾਹਰ ਕਿਹਾ ਮੈਂ। ਸ਼ੂ ਕੀ ਸ਼ੂ ਕੀ ਸ਼ੂ।
ਜੇਕਰ ਮੈਂ ਜਹਾਜ਼ ਵਿੱਚ ਚਲ ਗਈ ਇਦਾਂ,
ਫੇਰ ਕੀ ਹੋਣਾ? ਫੇਰ ਪਰ ਲੱਗ ਜਾਣ,
ਨਹੀਂ, ਜੇ ਮੈਂ ਤੁਹਾਨੂੰ ਸਾਰਿਆਂ ਨੂੰ ਛੱਡ ਕੇ ਚਲ ਗਈ ਇਕੱਲੀ, ਫੇਰ ਤੁਹਾਡਾ ਕੀ ਹੋਊ?
ਫੇਰ ਕੀ ਹੋਣਾ? ਦੁਨੀਆ ਤੇ ਕਈ ਆਏ ਛੱਡ ਕੇ ਗਏ, ਕਈ ਕੁਛ ਹੋਇਆ, ਕਈ ਕੁਛ ਹੋ ਗਿਆ ਦੁਨੀਆ ਤੇ, ਪਲਟ ਗਈ ਦੁਨੀਆ ਇੱਕ ਵਾਰੀ,
ਕੋਈ ਨਾ ਕੁਛ ਤਾਂ ਕੁਛ ਹੋਊਗਾ ਹੀ।
ਤਾਂ ਵੀ ਦੁਨੀਆ ਚੱਲਦੀ ਰਹੀ। ਫੇਰ ਕੀ ਹੋਣਾ?
ਚੱਲ ਇੱਕ ਚਲੋ ਚਲੋ ਜ਼ਿਆਦਾ
ਜਾ ਜਾ ਵੜਾ, ਤੇਰੇ ਵਾਸਤੇ ਕਿਹੜਾ ਨਵੀਂ ਗੱਲ ਆ। ਪਹਿਲਾਂ ਇੱਥੋਂ ਰੁੱਸ ਕੇ ਪੇਕੇ ਗਈ ਸੀਗੀ, ਹੁਣ ਇੱਥੋਂ ਰੁੱਸ ਕੇ ਸਿੱਧਾ ਜਹਾਜ਼ ਚੜ੍ਹ ਜਾਏਂਗੀ।
ਤੇ ਜੇ ਕੋਈ ਗੱਪ ਮਾਰਨੀ ਹੋਵੇ ਤਾਂ ਕਿੱਦਾਂ ਮਾਰ ਸਕਦੀ, ਦੱਸ ਤੂੰ?
ਗੱਪ ਮੈਂ ਮਾਰ ਸਕਦੀ ਏਦਾਂ ਕਿ ਕੱਲ ਨੂੰ ਮੈਂ ਨਾ ਇੱਕ ਨਾ ਉਹ ਕੋਠੀ ਖਰੀਦਣੀ ਆ ਤੇ ਨਾਲ ਇੱਕ ਮੈਂ ਲਊਂਗੀ ਉਹ ਵਾਲੀ ਕਾਰ, ਕਿਹੜੀ ਹੁੰਦੀ ਆ ਉਹ, ਜੀ ਵੈਗਨ, ਜੀ ਵੈਗਨ ਕਾਰ ਲਊਂਗੀ ਤੇ ਇੱਕ ਕੋਠੀ, ਮੈਂ ਕੱਲ ਨੂੰ ਬੰਗਲਾ ਬਣਾਉਣਾ ਆ ਤੇ
ਲੈ, ਇਹ ਕਿੱਡੀ ਕੁ ਗੱਲ ਆ, ਤੁਸੀਂ ਹੁਣੇ ਬੋਲ ਦਿਓ ਵਿੱਚ ਵੀ ਅਸੀਂ ਅੱਜ ਨਹਾਤੇ ਸੀਗੇ, ਉਹ ਵੀ ਕਿਸੇ ਨੇ ਸੱਚ ਨਹੀਂ ਮੰਨਣਾ, ਉਹ ਵੀ ਸਾਰਿਆਂ ਨੇ ਕਹਿਣਾ ਝੂਠ ਹੀ ਬੋਲਦੇ ਆ।
ਇਹਨੇ ਕੱਚੜ ਜਿਹੇ ਰਹਿ ਜਾਂਦੇ ਆ।
ਦੋ ਇਹਨਾਂ ਨੂੰ।
ਅੱਜ ਮੇਰਾ ਦਿਲ ਕਰਦਾ ਕਿ ਮੈਂ ਨਾ ਕੁਛ ਨਾ ਬਣਾਵਾਂ, ਨਾ ਦਾਲ ਬਣਾਵਾਂ, ਨਾ ਰੋਟੀ ਬਣਾਵਾਂ, ਐਸ਼ ਕਰਾਂ ਅੱਜ ਐਸ਼।
ਫਿਰ ਖਾਣਾ ਵੀ ਆ।
ਕਿਤੇ ਖਾਣਾ ਹੀ ਆ।
ਪਹਿਲਾਂ ਤਾਂ ਬਹੁਤ ਲੱਲੇ ਲਾਏ ਵੇ ਕੰਮ ਕਰ ਕਰਕੇ, ਅੱਗੇ ਵੀ ਤੇਰੀ ਸੱਸ ਹੀ ਕੰਮ ਕਰਦੀ ਹੈ, ਡੱਕਾ ਤੋੜ ਕੇ ਨਹੀਂ ਦੂਹਰਾ ਕਰਦੀ ਤੂੰ ਤਾਂ। ਇਹਨਾਂ ਨੂੰ ਤਾਂ ਜਿੰਨਾ ਮਰਜ਼ੀ ਕਹਿ ਲਓ, ਇਹਨਾਂ ਦੇ ਘਰੇ ਸਾਫ਼ ਸਫਾਈ ਨਹੀਂ ਹੋਣੀ ਗੀ। ਇਹ ਜਿਹੜੇ ਲੋਕ ਆ ਨਾ, ਇਹ ਘਰਾਂ 'ਚ ਰਹਿਣ ਵਾਲੇ ਨਹੀਂ ਗੇ, ਇਹ ਪਸ਼ੂ ਵਾਲੇ ਜਿਹੜੇ ਵਾੜੇ ਹੁੰਦੇ ਆ ਉੱਥੇ ਰਹਿਣ ਵਾਲੇ ਲੋਕ ਆ। ਇਹ ਪਤਾ ਨਹੀਂ ਕਿਵੇਂ ਘਰਾਂ 'ਚ ਰਹੀ ਜਾਂਦੇ ਆ। ਹਾਂਜੀ, ਅੱਜ ਦੇ ਲਈ ਇੰਨਾ ਹੀ ਕਰਦੇ ਹਾਂ ਆਪਾਂ ਆਪਣੀ ਵੀਡੀਓ ਨੂੰ ਸਮਾਪਤ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਨਾਲ ਹੀ ਜੇ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ, ਨਾਲ ਹੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ।